ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Gurdas Maan ਜੀ, ਮਾਸੀ ਦਾ ਸਤਿਕਾਰ ਕਰਨਾ ਚਾਹੀਦਾ ਤੇ ਸਾਨੂੰ ਗੁਰੂ ਸਾਹਿਬ ਨੇ ਗੁਰਬਾਣੀ ਦੇ ਵਿੱਚ ਵੀ ਸਤਿਕਾਰ ਹੀ ਸਿਖਾਇਆ, ਕਿਉਂਕਿ ਗੁਰਬਾਣੀ ਦੇ ਵਿੱਚ ਵੀ ਕਈ ਤਰ੍ਹਾਂ ਦੀਆਂ ਬੋਲੀਆਂ ਦਰਜ ਨੇ ਤੇ ਸਾਨੂੰ ਉਹ ਹਰੇਕ ਬੋਲੀ ਦਾ ਆਦਰ ਸਤਿਕਾਰ ਹੀ ਸਿਖਾਉਂਦੀਆਂ ਨੇ। ਗੱਲ ਇੱਥੇ ਆਦਰ ਸਤਿਕਾਰ ਦੀ ਨਹੀਂ ਸੀ, ਗੱਲ ਇੱਥੇ ਇਹ ਸੀ ਕਿ ਅਮਿਤ ਸ਼ਾਹ ਨੇ ਇੱਕ ਬਿਆਨ ਦਿੱਤਾ ਸੀ ਕਿ ਇੱਕ ਦੇਸ਼ ਤੇ ਇੱਕ ਬੋਲੀ। ਉਹ ਵਿਲੱਖਣਤਾ ਨੂੰ ਖਤਮ ਕਰਨਾ ਚਾਹੁੰਦੇ ਨੇ ਤੇ ਜਿਹੜੀ ਵਿਲੱਖਣਤਾ ਉਹ ਕੁਦਰਤ ਦਾ ਇੱਕ ਅਸੂਲ ਹੈ। ਹਰ ਚੀਜ਼ ਦੇ ਵਿੱਚ ਵਿਲੱਖਣਤਾ ਹੈ, ਪੰਛੀਆਂ ਦੇ ਵਿੱਚ ਵਿਲੱਖਣਤਾ ਹੈ, ਜਾਨਵਰਾਂ ਦੇ ਵਿੱਚ ਵਿਲੱਖਣਤਾ ਹੈ, ਇਨਸਾਨਾਂ ਦੇ ਵਿੱਚ ਵੀ ਵਿਲੱਖਣਤਾ ਹੈ। ਹਰ ਇਨਸਾਨ ਇੱਕ ਬੋਲੀ ਨਹੀਂ ਬੋਲ ਸਕਦਾ ਤੇ ਹਰ ਇਨਸਾਨ ਇੱਕ ਸੁਰ ਦੇ ਵਿੱਚ ਨਹੀਂ ਗਾ ਸਕਦਾ। ਤੁਹਾਡੇ ਗੀਤ ਵੀ ਵਿਲੱਖਣ ਨੇ, ਤਾਂ ਕਰਕੇ ਲੋਕ ਸੁਣਦੇ ਨੇ। ਮਾਸੀ ਦਾ ਸਤਿਕਾਰ ਤਾਂ ਕਰਨਾ ਚਾਹੀਦਾ, ਪਰ ਜੇ ਮਾਸੀ ਦੇ ਪੁੱਤਾਂ ਦੀ ਇਹ ਇੱਛਾ ਹੋਵੇ ਵੀ ਅਸੀਂ ਮਾਂ ਨੂੰ ਮਾਰ ਕੇ ਮਾਸੀ ਨੂੰ ਮਾਂ ਦੀ ਥਾਂ ਉੱਤੇ ਬਿਠਾਉਣਾ, ਉਹਦਾ ਤਾਂ ਸਾਨੂੰ ਵਿਰੋਧ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ? ਅਮਿਤ ਸ਼ਾਹ ਦੇ ਇਸ ਬਿਆਨ ਬਾਰੇ ਸਾਰੇ ਹਿੰਦੁਸਤਾਨ ਦੇ ਵਿੱਚ ਲੋਕਾਂ ਨੇ ਆਪਣਾ ਵਿਰੋਧ ਜ਼ਾਹਰ ਕੀਤਾ ਸੀ, ਕਿਉਂਕਿ ਇਹ ਬਿਆਨ ਗਲਤ ਸੀ। ਦੱਖਣ ਭਾਰਤ ਦੇ ਵਿੱਚ ਵੀ ਬਹੁਤ ਸਾਰੇ ਲੋਕ ਸੀ ਜਿਹੜੇ ਆਰਟ ਦੇ ਫੀਲਡ ਦੇ ਨਾਲ ਰਿਲੇਟਡ ਸੀ, ਜਿਨ੍ਹਾਂ ਨੇ ਇਸ ਗੱਲ ਦਾ ਵਿਰੋਧ ਕੀਤਾ ਸੀ। ਪਰ ਜੇ ਵਿਰੋਧ ਨਹੀਂ ਕੀਤਾ ਤਾਂ ਤੁਸੀਂ ਨਹੀਂ ਕੀਤਾ। ਤੁਹਾਨੂੰ ਮਾਸੀ ਦਾ ਸਤਿਕਾਰ ਤਾਂ ਯਾਦ ਸੀ, ਪਰ ਜੋ ਮਾਂ ਦਾ ਸਤਿਕਾਰ ਹੈ ਉਹ ਤੁਹਾਨੂੰ ਕਦੇ ਯਾਦ ਨਹੀਂ ਆਇਆ ਕਿ ਮਾਂ ਦਾ ਕਿੰਨਾ ਨਿਰਾਦਰ ਹੁੰਦਾ ਪਿਆ ਪੰਜਾਬ ਦੇ ਵਿੱਚ ਹੀ ਤੇ ਪੰਜਾਬ ਤੋਂ ਬਾਹਰ ਵੀ। ਠੀਕ ਹੈ, ਤੁਸੀਂ ਪੰਜਾਬੀ ਬੋਲੀ ਦੇ ਵਿੱਚ ਗਾਣੇ ਗਾਏ ਨੇ ਜਾਂ ਤੁਸੀਂ ਕਹਿੰਦੇ ਹੋ ਵੀ ਮੈਂ ਸੇਵਾ ਕੀਤੀ ਹੈ, ਪਰ ਇਹੋ ਜਿਹੀ ਸੇਵਾ ਤਾਂ ਉਹ ਅਧਿਆਪਕ ਵੀ ਕਰਦੇ ਨੇ ਜੋ ਪੰਜਾਬੀ ਬੋਲੀ ਸਿਖਾਉਂਦੇ ਨੇ, ਜਾਂ ਹੋਰ ਹੀ ਬਹੁਤ ਲੋਕ ਕਰਦੇ ਨੇ ਜੋ ਪੰਜਾਬੀ ਦੇ ਵਿੱਚ ਦਿਨ ਰਾਤ ਗੱਲਾਂ ਬਾਤਾਂ ਕਰ ਰਹੇ ਨੇ, ਪੰਜਾਬੀ ਦੀ ਫੀਲਡ ਦੇ ਵਿੱਚ ਇਹੋ ਜਿਹਾ ਕੰਮ ਕਰ ਰਹੇ ਨੇ ਜੋ ਗਰਾਸ ਰੂਟ ਲੈਵਲ ਤੱਕ ਪੰਜਾਬੀ ਪਹੁੰਚਾ ਰਹੇ ਨੇ। ਪਰ ਕਦੇ ਉਹਨਾਂ ਨੂੰ ਤਾਂ ਉਹ ਮੇਵਾ ਨਹੀਂ ਮਿਲਿਆ ਜੋ ਤੁਹਾਨੂੰ ਮਿਲਿਆ, ਜੋ ਤੁਸੀਂ ਹਜ਼ਾਰਾਂ ਕਰੋੜਾਂ ਰੁਪਏ ਕਮਾਏ, ਸ਼ੋਹਰਤ ਕਮਾਈ ਹੈ, ਦੌਲਤ ਕਮਾਈ ਹੈ, ਨਾਮ ਨਾ ਖੱਟਿਆ। ਇਹ ਸੇਵਾ ਤਾਂ ਮੈਂ ਚਾਹੁੰਦਾ ਵੀ ਹਰੇਕ ਬੰਦਾ ਹੀ ਕਰੇ ਤਾਂ ਕਿ ਉਹ ਸਾਰੇ ਅਮੀਰ ਹੋ ਸਕਣ ਤੇ ਉਸ ਥਾਂ ਤੇ ਪਹੁੰਚ ਸਕਣ ਜਿੱਥੇ ਤੁਸੀਂ ਪਹੁੰਚੇ ਹੋਏ ਹੋ। ਤੇ ਖਾਸ ਕਰ ਤੁਸੀਂ, ਕਿਉਂਕਿ ਜੇ ਤੁਸੀਂ ਹਿੰਦੀ 'ਚ ਗਾ ਕੇ ਪੈਸੇ ਕਮਾਏ ਹੁੰਦੇ ਜਾਂ ਤੁਸੀਂ ਨਾਮ ਨਾ ਖੱਟਿਆ ਹੁੰਦਾ ਜਾਂ ਸ਼ੋਹਰਤ ਕਮਾਈ ਹੁੰਦੀ ਤਾਂ ਫਿਰ ਗੱਲ ਵੱਖਰੀ ਸੀ, ਪਰ ਤੁਸੀਂ ਤਾਂ ਸਾਰੀ ਉਮਰ ਪੰਜਾਬੀ ਦੇ ਵਿੱਚ ਹੀ ਗਾਉਂਦੇ ਰਹੇ ਹੋ ਤੇ ਤੁਸੀਂ ਕਹਿੰਦੇ ਪਏ ਵੀ ਹਾਂ ਹਿੰਦੀ ਵੀ ਸਿੱਖਣੀ ਚਾਹੀਦੀ ਹੈ। ਠੀਕ ਹੈ, ਸਿੱਖਣੀ ਚਾਹੀਦੀ ਹੈ, ਕੋਈ ਮਨਾ ਨਹੀਂ ਕਰਦਾ, ਪਰ ਬਾਕੀ ਬੋਲੀਆਂ ਨੂੰ ਮਿਟਾ ਕੇ ਤਾਂ ਨਹੀਂ ਸਿੱਖਣੀ ਚਾਹੀਦੀ। ਇਸ ਗੱਲ ਦੀ ਪ੍ਰੋੜਤਾ ਕੀਤੀ ਹੈ ਜਾਂ ਪੰਜਾਬ ਦੇ ਜਿਹੜੇ ਹੋਰ ਮਸਲੇ ਨੇ, ਭਖਦੇ ਹੋਏ ਮਸਲੇ ਨੇ, ਕਦੇ ਤੁਸੀਂ ਉਹਨਾਂ ਬਾਰੇ ਝੰਡਾ ਚੁੱਕਿਆ? ਤੁਹਾਨੂੰ ਬਹੁਤ ਜ਼ਿਆਦਾ ਚੁੱਭ ਗਿਆ ਵੀ ਹਾਂ ਤੁਹਾਡਾ ਵਿਰੋਧ ਹੋਇਆ। ਕੀ ਵੱਡੀ ਗੱਲ ਸੀ, ਉਹ ਪੋਸਟਰ ਲੈ ਕੇ ਖੜੇ ਸੀ, ਤੁਸੀਂ ਇਗਨੋਰ ਵੀ ਕਰ ਸਕਦੇ ਸੀ। ਤੁਸੀਂ ਫੈਮਿਲੀ ਦੇ ਸਾਹਮਣੇ ਆਪਣਾ ਰੁਤਬਾ ਸਭ ਕੁਝ ਭੁੱਲਦੇ ਹੋਏ ਇਹੋ ਜਿਹੀ ਮਾੜੀ ਗੱਲ ਕਹੀ ਤੇ ਹੁਣ ਵੀ ਤੁਸੀਂ ਕੋਈ ਇਹ ਨਹੀਂ ਮਾਫੀ ਮੰਗ ਰਹੇ ਵੀ ਹਾਂ ਮੇਰੇ ਤੋਂ ਗਲਤੀ ਹੋਈ ਹੈ। ਤੁਸੀਂ ਇਹ ਕਹਿ ਰਹੇ ਵੀ ਮੈਂ ਵੀ ਠੀਕ ਸੀ, ਚਲੋ ਮੈਂ ਮਾਫੀ ਮੰਗ ਲੈਂਦਾ। ਇਹ ਕੋਈ ਮਾਫੀ ਨਹੀਂ ਹੁੰਦੀ। ਤੇ ਜਿਹੜੇ ਲੋਕ ਹੁਣ ਇਹ ਝੰਡਾ ਚੁੱਕੀ ਫਿਰਦੇ ਨੇ ਵੀ ਮਾਨ ਸਾਹਿਬ ਨੇ ਮਾਫੀ ਮੰਗ ਲਈ, ਮਾਨ ਸਾਹਿਬ ਨੇ ਮਾਫੀ ਨਹੀਂ ਮੰਗੀ। ਮਾਨ ਸਾਹਿਬ ਹਜੇ ਵੀ ਉਹੀ ਡੁਗਡੁਗੀ ਵਜਾਉਂਦੇ ਪਏ ਨੇ ਜੋ ਸਾਢੇ ਪੰਜ ਸਾਲ ਪਹਿਲਾਂ ਵਜਾਉਂਦੇ ਪਏ ਸੀ। ਪਰ ਜੇ ਮੰਨ ਵੀ ਲਈਏ ਵੀ ਉਹਨਾਂ ਨੇ ਮਾਫੀ ਮੰਗ ਲਈ ਹੈ, ਉਹਨਾਂ ਨੇ ਸਾਢੇ ਪੰਜ ਸਾਲ ਲਾਏ ਨਾ ਮਾਫੀ ਮੰਗਣ ਨੂੰ, ਤੇ ਹੁਣ ਤੁਸੀਂ ਐਂ ਐਕਸਪੈਕਟ ਕਰਦੇ ਵੀ ਪੰਜਾਂ ਮਿੰਟਾਂ 'ਚ ਲੋਕ ਉਹਨਾਂ ਨੂੰ ਮਾਫ ਕਰ ਦੇਣ।
ਇੱਦਾਂ ਨਹੀਂ ਹੁੰਦਾ ਹੁੰਦਾ ਜਿਨ੍ਹਾਂ ਨੂੰ ਮਾਫ ਕਰਨਾ ਉਹਨਾਂ ਨੂੰ ਵੀ ਟਾਈਮ ਲੱਗਣਾ, ਤੇ ਜਿਹੜਾ ਨੂੰ ਕੋਈ ਫਰਕ ਹੀ ਨਹੀਂ ਪੈਂਦਾ ਵੀ ਉਹਨੇ ਕੀ ਕਿਹਾ ਸੀ ਕੀ ਨਹੀਂ ਕਿਹਾ ਸੀ, ਉਹ ਉਹਦੇ ਪਹਿਲਾਂ ਵੀ ਗਾਣੇ ਸੁਣਦੇ ਸੀ, ਅੱਜ ਵੀ ਸੁਣਦੇ ਨੇ, ਕੱਲ੍ਹ ਵੀ ਸੁਣਦੇ ਰਹਿਣਗੇ। ਉਹਨਾਂ ਨੂੰ ਕੋਈ ਚੜ੍ਹੀ ਲੱਥੀ ਦਾ ਹੈ ਹੀ ਨਹੀਂ ਗਾ। ਸੋ ਉਹ ਆਪਣਾ ਨਜ਼ਲਾ ਉਹਨਾਂ ਲੋਕਾਂ ਦੇ ਸੁੱਟਣਾ ਬੰਦ ਕਰਨ ਵੀ ਜਿਹੜੇ ਉਹਨੂੰ ਮਾਫ ਨਹੀਂ ਕਰਨਾ ਚਾਹੁੰਦੇ। ਕਿਉਂਕਿ gurdasmaan ਨੇ ਸਿਰਫ ਇਹ ਬਿਆਨ ਨਹੀਂ ਦਿੱਤਾ, ਉਹਦੇ ਜਿਹੜੇ ਐਕਸ਼ਨ ਨੇ ਉਹ ਵੀ ਹਮੇਸ਼ਾ ਪੰਜਾਬ ਤੇ ਪੰਜਾਬੀ ਦੇ ਖਿਲਾਫ ਹੀ ਰਹੇ ਨੇ। ਗਾਣੇ ਗਾ ਦੇਣੇ ਜਾਂ ਦੋ ਚਾਰ ਠੁਮਕੇ ਲਾ ਦੇਣੇ, ਇਹ ਕੋਈ ਪੰਜਾਬੀ ਮਾਂ ਬੋਲੀ ਦੀ ਸੇਵਾ ਨਹੀਂ ਹੁੰਦੀ। ਇਹੋ ਜਿਹੀ ਸੇਵਾ ਹੋਰ ਬਹੁਤ ਲੋਕ ਕਰਦੇ ਪਏ ਨੇ ਤੇ ਸਮੁੱਚੇ ਤੌਰ ਤੇ ਕਰਦੇ ਪਏ ਨੇ। ਉਹ ਕਿਸੇ ਹੋਰ ਬੋਲੀ ਦੀ ਸੇਵਾ ਨਹੀਂ ਕਰਦੇ, ਉਹ ਇਕੱਲੇ ਸਿਰਫ ਪੰਜਾਬੀ ਦੀ ਸੇਵਾ ਕਰਦੇ ਪਏ ਨੇ। ਮਾਨ ਸਾਹਿਬ ਨੂੰ ਇੰਨਾ ਹਿੰਦੀ ਦਾ ਹੇਜ ਸੀ ਤਾਂ ਹਿੰਦੀ 'ਚ ਗਾਉਣਾ ਸ਼ੁਰੂ ਕਰ ਦੇਣ। ਹੁਣ ਇੱਕ ਫਿਲਮ ਵੀ ਬਣਾਈ ਸੀ, ਕੁਛ ਕੈਸਟਾਂ ਵੀ ਕੱਢੀਆਂ ਸੀ, ਉਹ ਵੀ ਪੰਜਾਬੀਆਂ ਨੇ ਵੇਖੀਆਂ, ਨੌਨ ਪੰਜਾਬੀ ਸੀ ਉਹਨਾਂ ਨੇ ਨਹੀਂ ਵੇਖੀਆਂ। ਸੋ ਮਾਨ ਸਾਹਿਬ ਨੂੰ ਇਹ ਬਿਆਨ ਦੇਣ ਤੋਂ ਪਹਿਲਾਂ ਤੇ ਹੁਣ ਮਾਫੀ ਮੰਗਣ ਵੇਲੇ ਵੀ ਇਹ ਸੋਚਣਾ ਚਾਹੀਦਾ ਸੀ ਵੀ ਉਹ ਕਰਦੇ ਕੀ ਪਏ ਨੇ। ਕਈ ਵਾਰੀ ਦਿਮਾਗੀ ਸੰਤੁਲਨ ਹਿੱਲ ਜਾਂਦਾ ਬੰਦੇ ਦਾ, ਸੋ ਉਹਨੂੰ ਘਰੇ ਬਹਿ ਜਾਣਾ ਚਾਹੀਦਾ। ਸਿਆਣੇ ਵੀ ਕਹਿੰਦੇ ਹਨ ਇੱਕ ਚੁੱਪ ਸੌ ਸੁੱਖ। ਮਾਨ ਸਾਹਿਬ ਬੜੇ ਸਿਆਣੇ ਨੇ, ਇੰਨਾ ਚਿਰ ਲੱਗਿਆ, ਹੁਣ ਲੱਗਦਾ ਵੀ ਸ਼ੋਅ ਸ਼ੂ ਮੁੱਕ ਗਏ ਨੇ ਜਾਂ ਪੈਸੇ ਪੂਸੇ ਮੁੱਕ ਗਏ ਨੇ, ਸੋ ਹੁਣ ਦੁਬਾਰਾ ਪੰਜਾਬੀਆਂ ਨੂੰ ਵਰਤਣਾ, ਉਹਨਾਂ ਦੇ ਵਿਆਹਾਂ ਸ਼ਾਦੀਆਂ ਦੇ ਗਾਉਣਾ, ਸੋ ਹੁਣ ਮਾੜੀ ਮੋਟਾ ਡਰਾਮਾ ਕਰ ਲਈਏ। ਪੰਜਾਬ ਦੇ ਹੋਰ ਬਹੁਤ ਭਖਦੇ ਮੁੱਦੇ ਨੇ ਜਿਨ੍ਹਾਂ ਉੱਤੇ ਸਾਡਾ ਧਿਆਨ ਦੇਣਾ ਚਾਹੀਦਾ, ਪਰ ਜਿਹੜਾ ਇਹ ਬੇਲੋੜਾ ਵਿਵਾਦ ਹੁਣ ਛਿੜਿਆ ਵੀ gurdasmaan ਨੂੰ ਮਾਫ ਕਰ ਦਿਓ ਜਾਂ ਨਾ ਮਾਫ ਕਰੋ, ਇਹ ਗੱਲ ਸਾਨੂੰ ਸਾਡਾ ਧਿਆਨ ਉਹਨਾਂ ਮੁੱਦਿਆਂ ਤੋਂ ਪਾਸੇ ਕਰਦਾ ਪਿਆ ਜਿਨ੍ਹਾਂ ਵੱਲ ਸਾਡਾ ਧਿਆਨ ਹੋਣਾ ਚਾਹੀਦਾ। ਪੰਜਾਬ ਦੇ ਪਾਣੀਆਂ ਦਾ, ਪੰਜਾਬ ਦੇ ਵਾਤਾਵਰਣ ਦਾ, ਪੰਜਾਬ ਦੇ ਦਰਖਤਾਂ ਦਾ ਤੇ ਪੰਜਾਬ ਦੇ ਜੋ ਕਰਜ਼ਾ ਹੈ, ਜੇ ਪੰਜਾਬੀ ਮਾਂ ਬੋਲੀ ਦੀ ਜੋ ਹਾਲਤ ਹੈ, ਥਾਂ ਥਾਂ ਉੱਤੇ ਪੰਜਾਬੀ ਨੂੰ ਤੀਜੇ ਨੰਬਰ ਉੱਤੇ ਲਿਖਿਆ ਜਾਂਦਾ। ਪਹਿਲਾਂ ਹਿੰਦੀ, ਅੰਗਰੇਜ਼ੀ ਤੇ ਫਿਰ ਪੰਜਾਬੀ ਲਿਖੀ ਜਾਂਦੀ ਹੈ। ਕਦੇ ਮਾਨ ਸਾਹਿਬ ਇਸ ਗੱਲ ਬਾਰੇ ਵੀ ਧਿਆਨ ਦੇਣ, ਕਦੇ ਇਸ ਗੱਲ ਬਾਰੇ ਵੀ ਝੰਡਾ ਚੁੱਕਣ। ਕਿਸਾਨ ਅੰਦੋਲਨ ਦੇ ਵਿੱਚ ਵੀ ਜਾ ਕੇ ਉਹ ਆਪਣਾ ਹੀ ਰੋਣਾ ਧੋਣਾ ਲੈ ਕੇ ਬਹਿ ਗਏ ਸੀ। ਹੋਰ ਬਹੁਤ ਮੁੱਦੇ ਨੇ, ਆਓ ਮੈਦਾਨ ਦੇ ਵਿੱਚ ਕੋਈ ਮਾੜੀ ਮੋਟੀ ਸੱਚੀ ਮੁੱਚੀ ਪੰਜਾਬੀ ਤੇ ਪੰਜਾਬੀਆਂ ਦੀ ਸੇਵਾ ਦਾ ਕਰਕੇ ਵੇਖੋ। ਤੁਸੀਂ ਜੇ ਸੇਵਾ ਕਰਨੀ ਆ ਤਾਂ ਬਿਨਾਂ ਗਾਏ ਵੀ ਕਰ ਸਕਦੇ ਹੋ ਜਾਂ ਹੋਰ ਮਸਲਿਆਂ ਦੇ ਉੱਤੇ ਵੀ ਕਰ ਸਕਦੇ ਹੋ, ਹੋਰ ਤਰੀਕੇ ਦੇ ਨਾਲ ਵੀ ਕਰ ਸਕਦੇ ਹੋ। ਪਹਿਲਾਂ ਕੁਛ ਕਰਕੇ ਵਿਖਾ ਲਓ, ਫਿਰ ਲੋਕ ਤੁਹਾਨੂੰ ਆਪਣੇ ਆਪ ਹੀ ਮਾਫ ਕਰ ਦੇਣਗੇ। ਆਪਣੇ ਵਿਚਾਰਾਂ ਨੂੰ ਸੰਕੋਚਦਾ ਹੋਇਆ ਜੇ ਮੈਂ ਕਿਸੇ ਦਾ ਦਿਲ ਦੁਖਾਇਆ ਤਾਂ ਮੈਂ ਉਹਦੇ ਵੱਲੋਂ ਮਾਫੀ ਚਾਹੁੰਦਾ। ਇਹ ਵਿਚਾਰ ਆਪਣੇ ਜ਼ਰੂਰੀ ਸਮਝਦਾ ਸੀ ਪੇਸ਼ ਕਰਨਾ ਮਾਨ ਸਾਹਿਬ ਬਾਰੇ, ਜੋ ਮਾਨ ਸਾਹਿਬ ਦਾ ਜੋ ਡਰਾਮਾ ਚੱਲਦਾ ਪਿਆ ਉਹਦੇ ਬਾਰੇ। Thank you so much, bye, ਧੰਨਵਾਦ।